ਜੇ ਕਿਸੇ ਦੇ ਮਨ ਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਕਿਸੇ ਕਿਸਮ ਦਾ ਕੋਈ ਦੁੱਖ, ਕੋਈ ਉਦਾਸੀ, ਕੋਈ ਖਾਲੀਪਣ, ਸੁੰਨਾਪਣ, ਜਾਂ ਕਿਸੇ ਨੂੰ ਲੈ ਕੇ ਤੁਸੀਂ ਪਛਤਾਵੇ 'ਚ ਹੋ, ਜਾਂ ਕਿਸੇ ਨੂੰ ਮੁਆਫ ਕਰ ਦੇਣਾ ਚਾਹੁੰਦੇ ਹੋ, ਜਾਂ ਕਿਸੇ ਤੋਂ ਮੁਆਫੀ ਮੰਗਣਾ ਚਾਹੁੰਦੇ ਹੋ, ਜਾਂ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਜੇ ਕਿਸੇ ਦੇ ਦਿਲ ਦੇ ਅੰਦਰ ਹੈਗੀ ਆ, ਤਾਂ ਮੇਰੀ ਹੱਥ ਬੰਨ੍ਹ ਕੇ ਮਤਲਬ ਕਿ ਬੇਨਤੀ ਹੈ, ਇੱਕ ਗੁਜ਼ਾਰਿਸ਼ ਹੀ ਹੈ ਕਿ ਤੁਸੀਂ ਉਹ ਸਾਰਾ ਕੁਝ ਕਿਸੇ ਕੂੜੇ ਕਬਾੜੇ ਦੀ ਤਰ੍ਹਾਂ ਆਪਦੇ ਦਿਮਾਗ ਚੋਂ ਕੱਢ ਦਿਓ, ਆਪਦੇ ਦਿਲ ਚੋਂ ਕੱਢ ਦਿਓ, ਉਹਨੂੰ ਖਾਲੀ ਕਰ ਲਓ, ਉਹਨੂੰ ਸਾਫ਼ ਕਰ ਲਓ, ਉਹਨੂੰ ਚੰਗੀਆਂ ਗੱਲਾਂ ਲਈ, ਚੰਗੀਆਂ ਚੀਜ਼ਾਂ ਲਈ ਉਹਨੂੰ ਇੱਕ ਜਗ੍ਹਾ ਉੱਥੇ ਤੁਸੀਂ ਬਣਾ ਲਓ। ਤੇ ਅੱਜ ਦਾ ਜਿਹੜਾ ਵਿਸ਼ਾ ਹੈਗਾ ਉਹ ਇਹੀ ਹੈ ਕਿ ਜਦੋਂ ਅਸੀਂ ਆਪਦੇ ਦਿਮਾਗ ਦੇ ਵਿੱਚ ਨਾ ਕੋਈ ਇਹੋ ਜਿਹੀ ਗੱਲ ਪਾਲ ਲੈਂਦੇ ਹਾਂ ਜਿਹੜੀ ਇੱਕ ਨਸੂਰ ਬਣ ਜਾਂਦੀ ਹੈ ਤੇ ਸਾਨੂੰ ਡਿਪਰੈਸ਼ਨ ਤੱਕ ਲੈ ਜਾਂਦੀ ਹੈ, ਤੇ ਉਹਦੇ ਫਿਰ ਬਹੁਤ ਹੀ ਭਿਆਨਕ ਜਿਹੜੇ ਆ ਸਿੱਟੇ ਨਿਕਲਦੇ ਆ।